ਇਸ ਦੀਆਂ ਲਾਈਵ ਤਸਵੀਰਾਂ ਅਠਵੰਜਾ ਬੁਰਜੀ ਦੇ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਜਿੱਥੇ ਕਿ ਦਰਿਆ ਨੇ ਇੱਕ ਵੱਡਾ ਖੋਰਾ ਵੀ ਲਾਇਆ ਹੋਇਆ ਹੈ। ਸਾਹਮਣੇ ਤਸਵੀਰ ਦੇਖ ਸਕਦੇ ਹੋ ਕਿਸ ਤਰ੍ਹਾਂ ਜਲ ਪੱਧਰ ਦਰਿਆ ਸਤਲੁਜ ਦਾ ਵੱਧ ਰਿਹਾ ਤੇ ਇੱਕ ਦਰਦਨਾਕ ਤਸਵੀਰ ਹੋਰ ਦਿਖਾਉਂਦੇ ਹਾਂ। ਹੁਣ ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਕਿ ਹੁਣ ਥੋੜ੍ਹਾ ਹੀ ਫਾਸਲਾ ਹੈ, ਪਾਣੀ ਹੁਣ ਅੱਗੇ ਬਿਲਕੁਲ ਨਜ਼ਦੀਕ ਬੰਨ੍ਹ ਹੈ ਤਾਂ ਉੱਧਰ ਵਧਣਾ ਸ਼ੁਰੂ ਕਰੇਗਾ। ਤਾਂ ਜਿਸ ਤਰ੍ਹਾਂ ਦਰਿਆ ਦੀ ਵੱਡੀ ਅਪਡੇਟ ਆ ਰਹੀ ਹੈ ਕਿ ਪਚਾਸੀ ਹਜ਼ਾਰ ਕਿਊਸਕ, ਉਸ ਤੋਂ ਬਾਅਦ ਵੱਡੀ ਹੋਰ ਅਪਡੇਟ ਆ ਗਈ ਕਿ ਇੱਕ ਲੱਖ ਚਾਲੀ ਹਜ਼ਾਰ ਕਿਊਸਕ ਪਾਣੀ। ਤਾਂ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ ਦਰਿਆ ਸਤਲੁਜ ਦੇ, ਹਰ ਇੱਕ ਐਂਗਲ ਤੋਂ ਤਸਵੀਰ ਦਿਖਾ ਰਿਹਾ। ਦਰਿਆ ਸਤਲੁਜ ਉਫਾਨ ਤੇ ਹੈ, ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਹੀ ਪਾਣੀ ਹੈ ਔਰ ਪਾਣੀ ਲਗਾਤਾਰ ਅੱਗੇ ਵੱਧ ਰਿਹਾ ਬਹੁਤ ਜ਼ਿਆਦਾ ਤੇਜ਼ ਰਫ਼ਤਾਰ ਦੇ ਨਾਲ। ਤਕਰੀਬਨ ਪੰਦਰਾਂ ਕੁ ਮਿੰਟਾਂ ਦੇ ਵਿੱਚ ਪਾਣੀ ਦੋ ਫੁੱਟ ਹੋਰ ਵਧਿਆ, ਤਾਂ ਬਹੁਤ ਦਰਦਨਾਕ ਤਸਵੀਰ ਹੈ। ਪਾਣੀ ਨੇ ਹੁਣ ਇਸ ਜਗ੍ਹਾ ਤੋਂ ਅੱਗੇ ਦੇਖ ਸਕਦੇ ਹੋ ਅੱਗੇ ਵਧਣਾ ਸ਼ੁਰੂ ਕਰ ਦਿੱਤਾ। ਇਹ ਪਾਣੀ ਇੱਥੇ ਨਿਕਲ ਚੁੱਕਿਆ, ਤਾਂ ਪਾਣੀ ਨੁਕਸਾਨ ਬਹੁਤ ਜ਼ਿਆਦਾ ਅੱਗੇ ਕਰੇਗਾ, ਕਿਉਂਕਿ ਅੱਗੇ ਦਰਿਆ ਸਤਲੁਜ ਦਾ ਸਾਹਮਣੇ ਤੁਸੀਂ ਦੇਖ ਸਕਦੇ ਹੋ ਮੇਨ ਬੰਨ ਹੈ, ਤਾਂ ਫਿਰ ਉਹ ਦਰਖਤ ਦੇ ਵਿੱਚ ਪਾਉਣੇ ਸ਼ੁਰੂ ਕਰ ਦਿੱਤੇ ਆ। ਸਾਹਮਣੇ ਅੱਗੇ ਦੇਖੋ ਟਰੈਕਟਰ ਤੁਸੀਂ ਦੇਖ ਸਕਦੇ ਹੋ, ਤੇ ਸਾਹਮਣੇ ਤੁਸੀਂ ਟਰੈਕਟਰ ਦੇਖ ਸਕਦੇ ਹੋ। ਇਹ ਟਰੈਕਟਰ ਨੇ ਜਿਨ੍ਹਾਂ ਦੇ ਨਾਲ ਹੁਣ ਵਗੈਰਾ ਵੱਢ ਕੇ ਦਰਿਆ ਦੇ ਵਿੱਚ ਸੁੱਟੇ ਜਾ ਰਹੇ। ਟਰੈਕਟਰ ਦੇਖ ਸਕਦੇ ਹੋ, ਦਰਿਆ ਨੇ ਵੱਡਾ ਇੱਥੇ ਖੋਰਾ ਲਗਾਇਆ ਲਾ ਦਿੱਤਾ। ਤਾਂ ਵੱਡੀਆਂ ਤਸਵੀਰਾਂ, ਇਹ ਫਸਲ ਹੈ ਤੇ ਇਸ ਵਿੱਚ ਜਦੋਂ ਪਾਣੀ ਚੱਲ ਜਾਏਗਾ ਤਾਂ ਦਰਦਨਾਕ ਤਸਵੀਰ ਹੋ ਜਾਣਗੀਆਂ। ਸਾਹਮਣੇ ਦੇਖ ਸਕਦੇ ਹੋ ਕਿ ਬੀਬੀਆਂ ਆਪਦਾ ਜੋ ਬਾਲਣ ਵਗੈਰਾ ਇਕੱਠੀਆਂ ਕਰ ਰਹੀਆਂ ਨੇ ਕਿ ਇਹ ਪਾਣੀ ਦੇ ਵਿੱਚ ਹੜ੍ਹ ਨਾ ਜਾਵੇ। ਤਾਂ ਦੇਖ ਸਕਦੇ ਹੋ ਤਸਵੀਰਾਂ ਬਹੁਤ ਦਰਦਨਾਕ ਤਸਵੀਰਾਂ ਨੇ। ਪਾਣੀ ਨੇ ਅੱਗੇ ਤੱਕ ਵਧਣਾ ਸ਼ੁਰੂ ਕਰ ਦਿੱਤਾ। ਤਸਵੀਰ ਇੱਕ ਦਰਦਨਾਕ ਤਸਵੀਰ ਹੈ। ਦਰਿਆ ਸਤਲੁਜ ਦੀ ਇਸ ਟਾਈਮ ਦੀ ਵੱਡੀ ਅਪਡੇਟ ਦੇ ਰਿਹਾ ਤੁਹਾਨੂੰ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਪੂਰਾ ਉਫਾਨ ਤੇ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਕ ਦਰਿਆ ਦੇ ਅਸੀਂ ਕੰਢੇ ਤੇ ਖੜ੍ਹ ਕੇ ਤਸਵੀਰ ਦਿਖਾ ਰਹੇ ਹਾਂ, ਤਾਂ ਬਹੁਤ ਚਿੰਤਾ ਦਾ ਵਿਸ਼ਾ ਦਰਿਆ ਸਤਲੁਜ ਜਿਹਨੇ ਤੇਜ਼ ਰਫ਼ਤਾਰ ਨਾਲ ਪਾਣੀ ਫੜ ਲਿਆ ਤੇ ਇਸ ਥਾਂ ਤੇ ਜ਼ਮੀਨ ਖਿਸਕਣੀ ਸ਼ੁਰੂ ਹੋ ਚੁੱਕੀ ਹੈ। ਜਿਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ ਅਠਵੰਜਾ ਬੁਰਜੀ ਆ, ਜੋ ਮੈਂ ਆਪਾਂ ਪਿੰਡ ਮੱਧੇਪੁਰ, mehatpur ਤੋਂ ਜੋ jagraon ਰੋਡ ਜਾਂਦਾ ਹੈ, ਮੱਧੇਪੁਰ ਪਿੰਡ ਤੋਂ ਅੱਗੇ ਦੇ ਅਠਵੰਜਾ ਬੁਰਜੀ ਦੀਆਂ ਤਸਵੀਰਾਂ ਨੇ। ਦਰਿਆ ਸਤਲੁਜ ਦੀ ਵੱਡੀ ਅਪਡੇਟ ਹਰ ਇੱਕ ਐਂਗਲ ਤੋਂ ਤਸਵੀਰ ਦਿਖਾ ਰਹੇ ਹਾਂ ਤੇ ਇਸ ਵਕਤ ਜੋ ਸਿੱਧੀ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਦਰਿਆ ਸਤਲੁਜ ਹਰ ਇੱਕ ਪਾਸੇ ਤੋਂ ਖੋਰਾ ਲਗਾ ਦਿੱਤਾ। ਵੱਡੀ ਤਸਵੀਰ ਹੈ ਇਹ, ਬਹੁਤ ਦਰਦਨਾਕ ਤਸਵੀਰਾਂ ਨੇ। ਬਹੁਤ ਸਾਰੀਆਂ ਜ਼ਮੀਨਾਂ ਖਿਸਕਣੀਆਂ ਸ਼ੁਰੂ ਹੋ ਚੁੱਕੀਆਂ ਤਾਂ ਪਾਣੀ ਇਹ ਆਹ ਦੇਖ ਸਕਦੇ ਇੱਥੇ ਪਾਣੀ ਆ ਚੁੱਕਿਆ। ਤਾਂ ਅੱਗੇ ਦਰਿਆ ਸਤਲੁਜ ਦਾ ਬੰਨ ਹੈ ਸਾਹਮਣੇ, ਤਾਂ ਬਹੁਤ ਜਲਦੀ ਅੱਗੇ ਪਹੁੰਚਣ ਵਾਲਾ ਪਾਣੀ, ਕਿਉਂਕਿ ਪਾਣੀ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਬਹੁਤ ਜ਼ਿਆਦਾ ਸਪੀਡ ਦੇ ਨਾਲ, ਥੋੜ੍ਹੀ ਸਪੀਡ ਨਹੀਂ ਹੈ। ਹੁਣ ਇਹ ਪਾਣੀ ਫੁੱਟਾਂ ਦੇ ਵਿੱਚ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਕਰੀਬਨ ਪੰਜ ਪੰਜ ਮਿੰਟ ਦੇ ਬਾਅਦ ਵੱਡੀ ਅਪਡੇਟ ਨਜ਼ਰ ਆ ਰਹੀ ਹੈ। ਪੰਜ ਪੰਜ ਮਿੰਟਾਂ ਦੇ ਬਾਅਦ ਪਾਣੀ ਵੱਧ ਰਿਹਾ ਤਕਰੀਬਨ ਕਾਫੀ ਜ਼ਿਆਦਾ, ਤਕਰੀਬਨ ਅੱਧੇ ਘੰਟੇ ਵਿੱਚ ਹੁਣ ਢਾਈ ਤਿੰਨ ਫੁੱਟ ਪਾਣੀ ਵਧਿਆ, ਜੋ ਵੱਡੀ ਅਪਡੇਟ ਇਸ ਟਾਈਮ ਦੀ। ਇਹ ਦਰਿਆ ਸਤਲੁਜ ਦੀਆਂ ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਤੇ ਬਹੁਤ ਸਾਰੇ ਇੱਥੇ ਪਾਣੀ ਲੋਕ ਵੇਖਣ ਵੀ ਆਏ ਆ। ਔਰ ਦੂਜੀ ਗੱਲ ਹੈ ਕਿ ਇੱਥੋਂ ਦੇ ਜੋ ਆਸ-ਪਾਸ ਦੇ ਲੋਕ ਨੇ ਦਰਿਆ ਦੇ ਵਿੱਚ ਹੁਣ ਜਿੱਥੇ ਢਾਹ ਲੱਗੀ ਹੋਈ ਹੈ ਉੱਥੇ ਦਰਖਤ ਵਗੈਰਾ ਲਗਾਤਾਰ ਸੁੱਟ ਰਹੇ ਆ ਤੇ ਬਾਰਿਸ਼ ਨੇ ਵੀ ਰਫ਼ਤਾਰ ਫੜੀ ਹੋਈ ਹੈ ਕਾਫੀ ਜ਼ਿਆਦਾ, ਕੁਦਰਤ ਵੀ ਕਹਿਰਵਾਨ ਇੱਥੇ ਹੋਇਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਲੋਕ ਦਰਿਆਵਾਂ ਦੇ ਵਿੱਚ ਹੁਣ ਇਹ ਸੁੱਟ ਰਹੇ ਨੇ ਕਿਦਾ ਦਰਖਤ ਵਗੈਰਾ, ਟਰੈਕਟਰ ਵਗੈਰਾ। ਇੱਥੇ ਟਰੈਕਟਰ ਵੀ ਪਹੁੰਚ ਚੁੱਕੇ ਨੇ, ਜਿੱਦਾਂ ਕਿ ਲਗਾਤਾਰ ਜਿੱਥੇ ਢਾਹ ਲੱਗੇ ਉੱਥੇ ਦਰਖਤ ਵਗੈਰਾ ਸੁੱਟੇ ਜਾ ਰਹੇ ਨੇ ਤੇ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ।
ਇਹ ਮੱਧੇਪੁਰ ਪਿੰਡ ਦੇ ਬਿਲਕੁਲ ਨਜ਼ਦੀਕ ਦੀਆਂ ਤਸਵੀਰਾਂ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਅਠਵੰਜਾ ਬੁਰਜੀ। ਔਰ ਇਧਰੋਂ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਦਾ ਜੋ ਪਾਣੀ ਇੱਕ ਬਹੁਤ ਜ਼ਿਆਦਾ ਰਫ਼ਤਾਰ ਦੇ ਨਾਲ, ਬਹੁਤ ਜ਼ਿਆਦਾ ਸਪੀਡ ਦੇ ਵਿੱਚ, ਜਿੱਧਰ ਨਜ਼ਰ ਮਾਰੋਗੇ ਪਾਣੀ ਹੀ ਪਾਣੀ, ਪੱਥਰ, ਨੋਚਾਂ ਸਭ ਕੁਛ ਵਿੱਚ ਡਿੱਗ ਰਹੀਆਂ। ਇੱਕ ਤਬਾਹੀ ਦਾ ਵੱਡਾ ਮੰਜ਼ਰ ਹੈ। ਤਾਂ ਇੱਧਰ ਇੱਕ ਹੋਰ ਤਸਵੀਰ ਦਿਖਾਵਾਂਗੇ ਜਿਹੜੇ ਕਿ ਪੱਥਰ ਹੁਣ ਵਿੱਚ ਡਿੱਗ ਚੁੱਕਿਆ ਹੈ ਤਾਂ ਤਾਰਾਂ ਨਿਕਲ ਆਈਆਂ। ਇਹ ਤਸਵੀਰ ਹੈ, ਇਹ ਦੇਖ ਸਕਦੇ ਹੋ ਇਸ ਥਾਂ ਤੇ ਇਹ ਹੁਣ ਤਾਰਾਂ ਤੱਕ ਨਿਕਲ ਆਈਆਂ, ਪੱਥਰ ਵਿੱਚ ਕਈ ਡਿੱਗ ਚੁੱਕਿਆ। ਤਾਂ ਇੱਕ ਵੱਡੀ ਨੋਚ ਸੀ ਤੇ ਸਪੀਡ ਪਾਣੀ ਚੈੱਕ ਕਰ ਸਕਦੇ ਹੋ ਕਿ ਸਪੀਡ ਬਹੁਤ ਹੁਣ ਲਗਾਤਾਰ ਵੱਧ ਰਹੀ ਹੈ, ਲਗਾਤਾਰ ਜਲ ਪੱਧਰ ਵੱਧ ਰਿਹਾ। ਜਲ ਪੱਧਰ ਦਰਿਆ ਸਤਲੁਜ ਦਾ ਉਫਾਨ ਤੇ ਕਹਿ ਸਕਦੇ ਹਾਂ। ਤੇ ਬਾਰਿਸ਼ ਨੇ ਵੀ ਅੱਜ ਜਲੰਧਰ ਏਰੀਆ ਜੋ ਰੈੱਡ ਅਲਰਟ ਤੇ ਹੈ ਕਿ ਜਲੰਧਰ ਦੇ ਵਿੱਚ ਅੱਜ ਬਾਰਿਸ਼ ਬਹੁਤ ਜ਼ਿਆਦਾ ਹੋਵੇਗੀ। ਸਵੇਰ ਤੋਂ ਲੈ ਕੇ ਬਾਰਿਸ਼ ਬਹੁਤ ਜ਼ਿਆਦਾ ਸੀ ਔਰ ਲਗਾਤਾਰ ਕੱਲ੍ਹ ਤੱਕ ਰੈੱਡ ਅਲਰਟ ਤੇ ਹੈ ਜਲੰਧਰ। ਜਲੰਧਰ ਦੇ ਵਿੱਚ ਤਿੰਨ ਜ਼ਿਲ੍ਹੇ ਪਠਾਨਕੋਟ, ਗੁਰਦਾਸਪੁਰ ਅਤੇ ਜਲੰਧਰ ਰੈੱਡ ਅਲਰਟ ਤੇ ਹੈ। ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੋ ਗਈ। ਜੋ ਬਾਕੀ ਪੰਜਾਬ ਦੇ ਜ਼ਿਲ੍ਹੇ ਨੇ ਉਹ ਔਰੇਂਜ ਰੈੱਡ ਤੇ ਨੇ, ਔਰੇਂਜ ਅਲਰਟ ਤੇ ਨੇ, ਕਿਉਂਕਿ ਔਰੇਂਜ ਅਲਰਟ ਜਦੋਂ ਜਾਰੀ ਕੀਤਾ ਜਾਂਦਾ ਤਾਂ ਫਿਰ ਉਸ ਵਕਤ ਬਾਰਿਸ਼ ਹੁੰਦੀ ਹੈ, ਪਰ ਕਈ ਵਾਰ ਰੁਕ ਵੀ ਜਾਂਦੀ ਹੈ। ਪਰ ਇੱਥੇ ਤਾਂ ਲਗਾਤਾਰ ਬਾਰਿਸ਼ ਦਾ ਕਹਿਰ ਹੈ। ਸੜਕਾਂ ਵਗੈਰਾ ਜੋ ਝੋਨੇ ਤੋਂ ਬਾਹਰ, ਜੋ ਝੋਨੇ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਔਰ ਜਦੋਂ ਸੜਕਾਂ 'ਤੇ ਪਾਣੀ ਦਰਿਆ ਤੋਂ ਬਾਹਰ ਜ਼ਮੀਨ ਉੱਥੇ ਪਾਣੀ ਬਹੁਤ ਜ਼ਿਆਦਾ। ਤਸਵੀਰ ਚੈੱਕ ਕਰ ਸਕਦੇ ਹੋ ਕਿਸ ਤਰ੍ਹਾਂ ਹਾਲਾਤ ਨੇ।
ਯਕਦਮ ਪੈਂਦਾ ਇੱਧਰ ਮੁਕਾ।
ਪਾਣੀ ਦੀ ਸਪੀਡ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਬਹੁਤ ਹਾਲਾਤ ਲਗਾਤਾਰ ਖਰਾਬ ਹੋ ਰਹੇ ਨੇ। ਦਰਿਆ ਸਤਲੁਜ ਦੀਆਂ ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਅੱਗੇ ਤੱਕ ਨਜ਼ਰ ਮਾਰੋਗੇ ਤਾਂ ਪਾਣੀ ਹੀ ਪਾਣੀ ਨਜ਼ਰ ਆਏਗਾ। ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਹਦਾਇਤਾਂ ਕੀਤੀਆਂ ਗਈਆਂ ਕਿ ਨਦੀਆਂ ਨਾਲਿਆਂ ਤੋਂ ਦੂਰ ਰਹੋ। ਤਾਂ ਇੱਥੇ ਵੀ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਕਈ ਥਾਵਾਂ ਤੇ ਜੋ ਦਰਿਆ ਨੇ ਢਾਹ ਲਾਈ ਹੈ, ਖੋਰਾ ਲਾਇਆ, ਤਾਂ ਪ੍ਰਸ਼ਾਸਨ ਸਿਰਫ ਅੱਜ ਹੀ ਪਹੁੰਚਿਆ। ਜੋ ਕੰਮ ਸੀ ਤਕਰੀਬਨ ਤਿੰਨ ਦਿਨ ਪਹਿਲਾਂ ਇਹ ਕੰਮ ਸ਼ੁਰੂ ਕਰਨਾ ਚਾਹੀਦਾ ਸੀ, ਪਰ ਅਜੇ ਹਾਲਾਤ ਨਹੀਂ ਬਣੇ। ਪਰ ਹੁਣ ਜੋ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਸਭ ਨਾਕਾਮ ਕੋਸ਼ਿਸ਼ਾਂ ਨੇ।
ਇਹ ਹਾਲਾਤ
ਤਾਂ ਹਾਲਾਤ ਦਰਿਆ ਸਤਲੁਜ ਦੀਆਂ, ਬਾਰਿਸ਼ ਨੇ ਇੱਕ ਵਾਰ ਫਿਰ ਰਫ਼ਤਾਰ ਕਾਫੀ ਜ਼ਿਆਦਾ ਫੜ ਸਕਦੀ ਹੈ, ਕਿਉਂਕਿ ਚਾਰੇ ਪਾਸੇ ਗਹਿਰੇ ਬੱਦਲ ਫਿਰ ਛਾ ਚੁੱਕੇ ਨੇ।
ਨਹੀਂ ਹਾਲਾਤ ਇੱਕਦਮ ਪੈਂਦਾ ਹੀ ਟੁੱਟ ਟੁੱਟ ਕੇ, ਟੁੱਟ ਟੁੱਟ ਕੇ ਪੈਂਦਾ ਹੀ,
ਸਪੀਡ ਪਾਣੀ ਦੀ ਬਹੁਤ ਜ਼ਿਆਦਾ ਤੇਜ਼।
ਟੁੱਟ ਟੁੱਟ ਕੇ ਪੈਂਦਾ। ਉਹ ਮੀਂਹ ਵੀ ਪੈਂਦਾ ਪਿਆ ਬਾਹਰ ਇੰਨਾ ਪੈਂਦਾ ਜੁੱਸੇ ਤੇ ਇਹਨਾਂ ਕਿੱਥੇ ਕਾਠੀਆਂ ਲੱਗੇ ਉੱਡ ਉੱਡ ਕੇ ਪੈਂਦਾ,
ਤਾਂ ਲੱਕ ਯਕਦਮ ਪਾਣੀ ਦੀ ਛੱਲਾਂ, ਪਾਣੀ ਦੀ ਤੇਜ਼ ਰਫ਼ਤਾਰ, ਲੋਕਾਂ ਦੇ ਸਾਹ ਸੁਕਾਏ ਹੋਏ ਨੇ।
ਉੱਡ ਉੱਡ ਕੇ ਪੈਂਦਾ ਇੱਕਦਮ ਪੈਂਦਾ
ਝੋਨਿਆਂ ਦੇ ਵਿੱਚ ਪਾਣੀ ਭਰ ਚੁੱਕਿਆ। ਦਰਿਆ ਸਤਲੁਜ ਨੇ ਲਗਾਤਾਰ ਜੋ ਕਹਿਰ ਮਚਾਇਆ ਹੋਇਆ ਹੈ।
ਇਹ ਸਾਰੇ ਨਿਕਲ ਜਾਂਦਾ ਉਹਦੇ।
ਤਾਂ ਇੱਕ ਵਾਰ ਫਿਰ ਤੋਂ ਬਾਰਿਸ਼ ਦਾ ਮੌਸਮ, ਬਾਰਿਸ਼ ਫਿਰ ਸ਼ੁਰੂ ਹੋ ਚੁੱਕੀ ਹੈ। ਵੱਡੀ ਅਪਡੇਟ ਕਿ ਦਰਿਆ ਸਤਲੁਜ ਦੇ ਵਿੱਚ ਪਚਾਸੀ ਹਜ਼ਾਰ ਕਿਊਸਕ ਜੋ ਪ੍ਰਸ਼ਾਸਨ ਨੇ ਦੱਸਿਆ, ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਦੱਸਿਆ ਕਿ ਪਾਣੀ ਛੱਡਿਆ ਗਿਆ, ਪਰ ਜੋ ਭਰੋਸੇਯੋਗ ਸਾਡੇ ਸੂਤਰ ਨੇ ਉਹਨਾਂ ਨੇ ਇੱਕ ਲੱਖ ਚਾਲੀ ਹਜ਼ਾਰ ਕਿਊਸਕ ਪਾਣੀ ਦੀ ਅਪਡੇਟ ਦਿੱਤੀ ਹੈ। ਤਾਂ ਇੱਕ ਵਾਰ ਫਿਰ ਤੋਂ ਬਾਰਿਸ਼ ਸ਼ੁਰੂ ਹੋ ਚੁੱਕੀ ਹੈ। ਦਰਿਆ ਸਤਲੁਜ ਦੇ ਸਿੱਧੇ ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਿਹਾ ਇਸ ਵਕਤ ਦੀ ਵੱਡੀ ਅਪਡੇਟ। ਤਾਂ ਪ੍ਰਸ਼ਾਸਨ ਅਧਿਕਾਰੀਆਂ ਨੇ ਕੋਈ ਵੀ ਅਜੇ ਤੱਕ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ। ਦੂਜੇ ਪਾਸੇ ਪਾਣੀ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਸੀ, ਭਾਖੜਾ ਦਾ ਜਲ ਪੱਧਰ ਵੱਧ ਰਿਹਾ ਸੀ, ਤਾਂ ਪ੍ਰਸ਼ਾਸਨ ਨੇ ਕੋਈ ਜਾਣਕਾਰੀ ਨਹੀਂ ਦਿੱਤੀ। ਤਾਂ ਹੁਣ ਜਾਣਕਾਰੀ ਦਿੱਤੀ ਤਕਰੀਬਨ ਸਵੇਰ ਦੀ ਕਿ ਪਾਣੀ ਛੱਡਿਆ ਜਾ ਰਿਹਾ। ਫਿਰ ਸਰਪੰਚਾਂ ਤੱਕ ਕਿਹਾ ਕਿਹਾ ਕਿ ਅਨਾਉਂਸਮੈਂਟਾਂ ਕਰਾ ਦਿਓ, ਗੋਤਾਖੋਰਾਂ ਨੂੰ ਬੁਲਾਓ। ਤਾਂ ਪ੍ਰਸ਼ਾਸਨ ਦੀ ਵੱਡੀ ਨਾਕਾਮੀ ਸਾਹਮਣੇ ਆਈ ਹੈ। ਆਲ ਇੰਡੀਆ ਕਿਸਾਨ ਸਭਾ ਦੇ ਵੱਡੇ ਆਗੂ ਆਗੂ ਨੇ ਵੱਡੇ ਇਲਜ਼ਾਮ ਲਗਾਏ ਨੇ ਪੰਜਾਬ ਸਰਕਾਰ ਤੇ, ਪਰ ਹਾਲਾਤ ਤਰਸਯੋਗ ਲਗਾਤਾਰ ਹੋ ਰਹੇ ਨੇ। ਜੇਕਰ ਜੋ ਹੁਣ ਤਿਆਰੀਆਂ ਕੀਤੀਆਂ ਗਈਆਂ, ਇਹ ਤਕਰੀਬਨ ਪਹਿਲਾਂ ਕੀਤੀਆਂ ਜਾਂਦੀਆਂ, ਤਿੰਨ ਚਾਰ ਦਿਨ ਪਹਿਲਾਂ ਕੀਤੀਆਂ ਜਾਂਦੀਆਂ, ਤਾਂ ਹਾਲਾਤ ਕੁਛ ਹੋਰ ਜਾਓ ਹੋਰ ਹੋਣੇ ਸੀ, ਪਰ ਅਜਿਹਾ ਕੁਝ ਵੀ ਨਹੀਂ ਹੋਇਆ, ਜਿਸ ਦੇ ਕਾਰਨ ਪ੍ਰਸ਼ਾਸਨ ਤੇ ਲਗਾਤਾਰ ਉਂਗਲਾਂ ਉੱਠ ਰਹੀਆਂ ਨੇ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦਰਿਆ ਸਤਲੁਜ ਦੀ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਲਾਈਵ ਤਸਵੀਰਾਂ N N R news ਤੇ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ। ਤੇ ਬਾਰਿਸ਼ ਨੇ ਇੱਕ ਵਾਰ ਫੇਰ ਤੋਂ ਜ਼ੋਰ ਫੜ ਲਿਆ, ਰਫ਼ਤਾਰ ਫੜ ਲਈ ਹੈ। ਤਾਂ ਫਿਰ ਇੱਕ ਬਾਰਿਸ਼ ਦਾ ਪਾਣੀ, ਨਦੀਆਂ ਨਾਲਿਆਂ ਦਾ ਪਾਣੀ ਜਦੋਂ ਦਰਿਆ 'ਚ ਪੈਂਦਾ ਤਾਂ ਪਾਣੀ ਫਿਰ ਜੇਕਰ ਇੱਕ ਲੱਖ ਚਾਲੀ ਹਜ਼ਾਰ ਹੈ ਤਾਂ ਫਿਰ ਇੱਕ ਲੱਖ ਸੱਠ ਹਜ਼ਾਰ ਹੋ ਜਾਏਗਾ, ਕਿਉਂਕਿ ਪਾਣੀ ਬਹੁਤ ਜ਼ਿਆਦਾ ਰਫ਼ਤਾਰ ਦੇ ਨਾਲ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਜਲ ਪੱਧਰ ਵੱਧ ਰਿਹਾ। ਤਕਰੀਬਨ ਥੋੜ੍ਹੇ ਕੁ ਟਾਈਮ ਦੇ ਵਿੱਚ ਹੀ ਜਲ ਪੱਧਰ ਦਰਿਆ ਸਤਲੁਜ ਦਾ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਤਾਂ ਆਪਣੇ ਆਪ 'ਚ ਇੱਕ ਵੱਡੀ ਅਪਡੇਟ ਹੈ, ਲਗਾਤਾਰ ਪਾਣੀ ਵੱਧ ਰਿਹਾ। ਇਹ ਦੇਖ ਸਕਦੇ ਹੋ ਹਾਲਾਤ ਕੀ ਨੇ। ਤਾਂ ਬਹੁਤ ਵੱਡੀ ਅਪਡੇਟ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲਗਾਤਾਰ ਤੁਸੀਂ ਆਪਣੇ ਫੋਨ ਤੇ ਦੇਖ ਰਹੇ ਹੋ, ਲਗਾਤਾਰ ਤੁਸੀਂ ਕੰਮ ਕੋਸ਼ਿਸ਼ ਹੈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਅੱਗੇ ਤੱਕ ਜਾਣਕਾਰੀ ਪਹੁੰਚ ਜਾਏ, ਕਿਉਂਕਿ ਫੌਜ ਫਿਰੋਜ਼ਪੁਰ ਫਾਜ਼ਿਲਕਾ ਇਲਾਕੇ ਦੇ ਏਰੀਏ ਵਿੱਚ ਵੀ ਦਰਿਆ ਸਤਲੁਜ ਦੇ ਬਹੁਤ ਜ਼ਿਆਦਾ ਕਹਿਰ, ਉੱਥੇ ਵੀ ਡੰਡ ਕਹਿ ਸਕਦੇ ਕਹਿਰ ਬਹੁਤ ਜ਼ਿਆਦਾ ਹੈ। ਔਰ ਦੂਜੇ ਪਾਸੇ ਲੋਹੀਆਂ ਦਾ ਜੋ ਇਲਾਕਾ ਹੈ, ਬੰਨਾਂ ਦੇ ਨਾਲ ਤਕਰੀਬਨ ਤਕਰੀਬਨ ਉੱਥੇ ਵੀ ਸਾਢੇ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਲੱਗਿਆ ਹੋਇਆ। ਜੇਕਰ ਦਰਿਆ ਸਤਲੁਜ ਦੀ ਗੱਲ ਕਰੀਏ ਤਾਂ ਤਕਰੀਬਨ ਬੰਨਾਂ ਦੇ ਨਾਲ ਹੁਣ ਪਾਣੀ ਲੱਗ ਚੁੱਕਿਆ, ਬਹੁਤ ਹਾਲਾਤ ਮਾੜੇ ਹੋ ਚੁੱਕੇ ਆ, ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਪਰ ਦੂਜੇ ਪਾਸੇ ਪ੍ਰਸ਼ਾਸਨ ਆਪਣੀ ਨਾਕਾਮੀਆਂ ਛੁਪਾਉਂਦਾ ਹੋਇਆ ਹੁਣ ਦਰਿਆਵਾਂ ਦੇ ਕੰਢੇ ਤੇ ਬੋਰੇ ਗੱਟੇ ਕਿਹੜੀਆਂ ਟਰਾਲੀਆਂ ਤਕਰੀਬਨ ਚਾਰ ਦਿਨ ਪਹਿਲਾਂ ਲਾ ਗਏ ਸੀ ਮਿੱਟੀ ਵਾਲੀਆਂ, ਤਾਂ ਹੁਣ ਉਸ ਨੂੰ ਭਰਨਾ ਕੰਮ ਸ਼ੁਰੂ ਹੋਇਆ। ਤਾਂ ਪ੍ਰਸ਼ਾਸਨ ਹੁਣ ਪੱਬਾਂ ਭਾਰ ਹੈ। ਜਦੋਂ ਹੁਣ ਦੇਖਿਆ ਕਿ ਲੋਕਾਂ ਨੂੰ ਵਿੱਚ ਰੋਸ ਹੈ ਤਾਂ ਪ੍ਰਸ਼ਾਸਨ ਹੀ ਪਹੁੰਚਿਆ। ਜੇ ਕੋਈ ਇਲਾਕੇ ਇਲਾਕੇ ਦੇ ਐਮ ਐਲ ਏ ਹੋਣ ਜਾਂ ਐਮ ਪੀ ਹੋਣ, ਕੋਈ ਵੀ ਹੋਵੇ, ਤਾਂ ਹੁਣ ਫੋਟੋਆਂ ਖਿਚਵਾਉਣ ਵੀ ਆਉਣਗੇ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹੁਣ ਵੱਧ ਚੁੱਕਿਆ, ਤਾਂ ਫੋਟੋਆਂ ਖਿਚਵਾਉਣ ਤੋਂ ਬਾਅਦ ਉਹ ਚਲੇ ਜਾਣਗੇ। ਤਾਂ ਇਹ ਅਪਡੇਟ ਆਪਣੇ ਆਪ 'ਚ ਲੋਕਾਂ ਦੀ ਬਦਕਿਸਮਤੀ ਹੈ, ਸਰਕਾਰ 'ਚ ਕੋਈ ਵੀ ਹੋਵੇ, ਪਰ ਸੰਤਾਪ ਆਮ ਲੋਕ ਹੰਢਾਉਂਦੇ ਆ। ਜੋ ਆਪਣੀ ਜ਼ਿੰਦਗੀ 'ਚ ਸੰਤਾਪ ਉਠਾਉਂਦੇ ਆ, ਤਾਂ ਉਹ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਇਸ 'ਤੇ। ਤਾਂ ਇਸ ਵਕਤ ਦੀ ਵੱਡੀ ਅਪਡੇਟ, ਜਲਦੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।
ਹਾਂ, ਤੇ ਤੈਰਨ ਵਾਲੇ ਡੁੱਬਾ, ਤੁਸੀਂ ਮਾਹਰ ਰਹਿ।